ਸੰਬਰ ਨੂੰ ਪੂਰੀ ਸੜਕਾਂ ਦੀ ਆਵਾਜਾਈ ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ ਸਰਕਾਰੀ ਤੇ ਗੈਰ ਸਰਕਾਰੀ ਸਾਰੇ ادارے ਬੰਦ ਰਹਿਣਗੇ ਲਗਭਗ ਪੰਜਾਬ ਦੀਆਂ तमाम ਜਥੇਬੰਦੀਆਂ ਵੱਲੋਂ ਸਾਨੂੰ ਸਮਰਥਨ ਆ ਗਿਆ 3 ਬਿੱਲਰਾਂ ਵਾਲਿਆਂ ਨੇ ਵੀ ਕੱਲ੍ਹ ਕਰਤਾ ਐਲਾਨ ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਭੁਮਕ ਹੈ ਸਾਡੀਆਂ ਲਗਭਗ ਸਾਰੀਆਂ ਸ਼ਰਕਾ ਕਿਸੇ ਜ਼ਿਆਦਾਤਰ ਬੰਦਿਆਂ ਨੇ ਕਿਹਾ ਸਾਨੂੰ ਪਤਾ ਵਾ ਅਸੀਂ ਤੁਹਾਡੇ ਨਾਲ ਆ ਅਸੀਂ ਬੰਦ ਕਰ ਲਾਂਗੇ ਜੋ ਸਾਨੂੰ ਮਿਲਿਆ ਦੁੱਧੀਆਂ ਨੇ ਕਿਹਾ ਅਸੀਂ ਸਵੇਰੇ ਦੁੱਧ ਨਹੀਂ ਪਾਵਾਂਗੇ ਕਿਸਾਨਾਂ ਨੂੰ ਅਪੀਲ ਆ ਦੁੱਧ ਲੈ ਕੇ ਸਵੇਰੇ ਨਹੀਂ ਆਉਣਾ ਪੀ ਨੂੰ ਸ਼ਾਮ ਨੂੰ ਲਾਓ ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਊਗਾ ਪੀ ਲੈ ਸਾਡੀ ਸ਼ਾਮ ਨੂੰ ਮੁੜ ਕੇ ਸਬਜ਼ੀ ਜਿਹੜੀ ਸ਼ਾਮ ਨੂੰ ਮੁੜ ਕੇ ਸਬਜ਼ੀ ਲਿਆਂਦੀ ਜਾਊਗੀ ਦਾਣਾ ਮੰਡੀ ਤੇ ਸਬਜ਼ੀ ਮੰਡੀ ਬੰਦ ਰਹੂਗੀ ਹਰ ਤਰ੍ਹਾਂ ਦਾ ਮੁਕੰਮਲ ਬੰਦ ਰਹੂਗਾ ਇਹਦੇ ਨਾਲ ਜਿਹੜੇ ਇੱਥੇ ਆਪਾਂ ਪ੍ਰੋਗਰਾਮ ਕਰਨੇ ਆ ਤੁਸੀਂ 메인 ਰੋਡ ਦੇਖੋ ਇੱਕ ਤਾਂ ਬਿਆਸ ਰੇਲਵੇ ਸਟੇਸ਼ਨ ਬੰਦ ਰਹੂਗਾ ਉਥੇ ਜਾਮ ਹੋਊਗਾ ਇੱਕ ਰਈਏ ਤੋਂ ਅਗਲੇ ਬੰਨੇ ਨਰਿੰਜਨਪੁਰਾ ਪਿੰਡਾ ਉਥੇ ਜਾਮ ਹੋਊਗਾ ਇੱਕ ਟੋਲ ਪਲਾਜ਼ਾ ਮੰਨਾ ਵਾਲਾ ਉਥੇ ਜਾਮ ਹੋਊਗਾ ਇੱਕ 골ਡਨ ਗੇਟ ਤੇ ਜਾਮ ਹੋਊਗਾ ਇਹ ਤੋਂ ਕਾ ਐਸਟੀ ਸ਼ਰਤ ਦੇ ਕੇ ਆਪਾਂ ਜਾਈਏ ਪਰਟਾਰੀ ਨੂੰ ਤੇ ਟੋਲ ਪਲਾਜ਼ਾ ਛੱਡਣ ਆ ਉਥੇ ਜਾਮ ਹੋਊਗਾ ਸਾਡਾ ਇਹ ਤੋਂ ਕਾ ਹਾਂ ਜੇ ਉਧਰ ਹੀ ਗੱਲ ਕਰੀਏ ਅ ਮਹਿਤਾ ਚੌਂਕ ਦੇ ਵਿੱਚ ਜਾਮ ਹੋਊਗਾ ਇਹ ਤੋਂਗਾ ਖਜ਼ਾਲਾ ਅੰਮ੍ਰਿਤਸਰ ਨੂੰ ਉਮਦਾ ਉੱਥੇ ਜਾਮ ਲੱਗੂਗਾ ਸਾਡੇ ਵੱਲੋਂ ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕਥੂ ਨੰਗਲ ਟੋਲ ਪਲਾ ਜਾਵੇ ਉੱਥੇ ਵੀ ਜਾਮ ਹੋਊਗਾ ਉਸੇ ਸੜਕ ਦੇ ਉੱਤੇ ਔਰ ਜਿਹੜੀ ਜੰਮੂ ਵਾਲੀ ਰੇਲ ਆ ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗ ਆਪਣਾ ਲਈ ਜਹਾਂਗੀਰ ਉੱਥੇ ਜਾਮ ਲੱਗੂਗਾ ਜਿਹੜੀ ਡੇਰਾ ਬਾਬਾ ਨਾਨਕ ਵਾਲੀ ਲੈਣ ਆ ਉੱਥੇ ਪਿੰਡ ਪੰਦੇੜ ਕਲਾ ਲਾ ਕੇ ਸੜਕ ਤੇ ਰੇਲ ਵੀ ਜਾਮ ਹੋਊਗੀ। ਉਹ ਸੀ ਜਾਮ ਕਰਾਂਗੇ। ਇਹ ਤੋਂ ਗਾਂ ਜਿਹੜੀ ਰਮਦਾਸ ਵਾਲੀ ਆ ਗੱਗੋਮਾਲ ਵੀ ਜਾਮ ਹੋਊਗਾ। ਗੁਜਰਪੁਰਾ ਪਿੰਡ ਆ ਉਹ ਜਿਹੜੀ ਮੇਨ ਰੂਟ ਹੈ ਉੱਥੇ ਵੀ ਜਾਮ ਹੋਊ। ਜਮਿਆਰੀ ਚ ਵੀ ਜਾਮ ਹੋਊ। ਅਜਨਾਲਾ ਮੇਨ ਚੌਕ ਜਾਮ ਰਹੂਗਾ। ਇਹ ਤੋਂ ਗਾਂ ਆ ਜੋ ਇੱਧਰ RAMTIR ਤੇ RAMTIR ਤੇ ਵਿੱਚ ਮੇਨ ਜਾਮ ਹੋਊਗਾ। ਇਹ ਤੋਂ ਗਾਂ ਲਗਭਗ ਇੱਥੇ ਹੋ ਗਿਆ। ਇਹ ਗੁਰੂਕਾ ਬਾਗ ਏਰੀਆ ਚ ਵੀ ਆਪਾਂ ਬਸ਼ੋਵਾ ਇੱਕ ਹੈਗਾ ਫਤੇਗੜ ਚਨਾਲਾ ਰੋਡ। ਉੱਥੇ ਵੀ ਜਾਮ ਲੱਗੂਗਾ। ਇਧਰਲੇ ਪਾਸੇ ਜਿਹੜੀ ਤਰਨਤਾਰ ਨੂੰ ਮੇਨ ਰੂਟ ਜਾ ਰਹੀ ਹੈ ਬੰਡਾਲਾ ਪਿੰਡ ਲਾ ਕੇ ਉੱਥੇ ਜਾਮ ਹੋਗਾ ਇੱਧਰ ਅੰਮ੍ਰਿਤਸਰ ਤੋਂ ਤਰਨਤਾਰ ਜਾ ਰਹੇ ਆ ਚੱਬਾ ਪਿੰਡ ਲਾ ਕੇ ਜਾਮ ਹੋਊਗਾ ਇੱਧਰੋਂ ਚਭਾਲ ਰੋਡ ਤੇ ਵੀ ਜਾਮ ਹੋਊਗਾ ਤਾਂ ਲਗਭਗ ਮੈਂ अनेका ਕਹਿ ਲਵਾਂ ਵੀ ਮੈਂ ਗਿਣ ਕੇ ਬਾਅਦ ਚ ਦੱਸ ਦਊਗਾ ਵੀ 30 40 ਸ਼ੜਕਾਂ ਤੇ ਜਾਮ ਉੱਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ ਬਡਾਲੇ ਵਟਾਲ ਪੋਮਾ ਵਡਾਲਾ ਪਿੰਡ ਉੱਥੇ ਜਾਮ ਹੋਊਗਾ ਅਰੇ ਤੋਂ ਕਹਾ ਮਜੀਠਾ ਟੱਪ ਕੇ ਨੰਗਲ ਪਨਵਾ ਉੱਥੇ ਵੀ ਜਾਮ ਹੋਊਗਾ ਉਹ ਉਹ ਤੋ ਮੈਨੂੰ ਲੱਗਦਾ ਇਹਦੋਂ ਦਾ ਕੋਟਲਾ ਗੁਜਰਾ ਸੰਗਤਪੁਰਾ ਰੋਡ ਤੇ ਜਾਮ ਹੋਊਗਾ ਲਗਭਗ 30 40 ਛੜਕੀ ਜਾਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾਂ ਅਸੀਂ ਪੂਰੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਜਿਹੜਾ ਬਾਹਰੋਂ ਆ ਰਹੀਆਂ ਉਧਰੋਂ ਸ਼ੰਭੂ ਬਾਦਰ ਹਰਿਆਣਾ ਕੱਟਿਆ ਜਾਊ ਉਧਰਲੇ ਪਾਸੇ ਪੰਚਕੂਲਾ ਕੱਟਾਂਗੇ ਇੱਧਰ ਆ ਰਿਹਾ ਰਾਸਤਾਨ ਇਧਰੋਂ ਕੱਟ ਦਾਂਗੇ ਉਧਰ ਆਪਣਾ ਜਿਹੜਾ ਗਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ ਉਧਰੋਂ ਕੱਢ ਦਾਂਗੇ ਤੋ ਬਾਹਰੋਂ ਕੋਈ ਰੇਲ ਇੰਟਰ ਨਹੀਂ ਕਰੂਗੀ ਠੀਕ ਆ ਠੀਕ ਹੈ ਜੀ ਕਿੰਨੂ ਕਿੰਨੂ ਕੀ ਹਾਂ ਜੀ ਹਾਂ ਜੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ ਐਮਰਜੈਂਸੀ ਸੇਵਾਵਾਂਾਂ ਦੇ ਵਿੱਚ ਇੱਕ ਬੇਨਤੀ ਆ ਵੀ ਜਿਹੜੀ ਮੈਡੀਕਲ ਸੇਵਾ ਵਾ ਉਹ ਬਹਾਲ ਰਹੂਗੀ ਇਹਦੋਂ ਕਹਾ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਲਾੜਾ ਲਾੜੀ ਉਹ ਬਿਲਕੁਲ ਨਹੀਂ ਢੱਕਾਂਗੇ ਜਿਹੜੇ 에어ਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲਾ ਕਿਸੇ ਮੁੰਡੇ ਨੂੰ ਇਹ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਇੰਟਰਵਿਊ ਕਰਾ ਹੈਗੀ ਆ ਜਾਬਲ ਤਾਂ ਉਧਰ ਵੇਦਕਦਾਰੇ ਬੰਦ ਹੈਗੇ ਆ ਫਿਰ ਵੀ ਜੇ ਹੋਊਗੀ ਉਤਰਾ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ-ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਹਚਾਓ ਠੀਕ ਹੈ ਜੀ ਇਹ ਦੂਸਰੀ ਬੇਨਤੀ ਹੈ ਜਨੇ ਧਾਰਮਿਕ ਪ੍ਰਚਾਰਕ ਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪਗੈਂਡ ਦੇ ਵਿੱਚ ਸ਼ਾਮਲ ਹੋਣ ਉਦੋਂ ਕਹਾ ਜਿਹੜੇ ਆਪਣੇ ਗਾਇਕ ਆ ਲੋਕ ਗਾਇਕ ਪੰਜਾਬੀ ਗਾਇਕਾ ਬੜੀ ਸਪੋਰਟ ਕਰ ਰਹੇ ਉਹ ਸਾਡਾ ਹਮਾਇਤ ਕਰਨ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ ਇਹ ਤੋਂ ਕਾਡੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ 3 ਕਰੋੜ ਪੰਜਾਬੀ ਨੇ ਸੰਸਥਾਵਾਂ ਅੱਡ-ਅੱਡ ਨੇ ਨਾਂ ਲੈਣੋਂ ਰਹਿੰਦੇ ਉਹਨਾਂ ਕੋਲੇ ਸਹਿਯੋਗ ਦੀ ਮੰਗ ਕਰਦੇ ਆ ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ 3 ਕਰੋੜ ਪੰਜਾਬੀ ਜਾਮ ਕਰਨਗੇ ਅਰ ਮੋਦੀ ਕਰਨ ਬਹੁਤ ਜ਼ਿਆਦਾ ਵੇਖੋ ਇੰਨਾ ਕੁ ਦਾ ਆਸਬ ਨਹੀਂ ਹੈਗੀ ਦੇਖੋ ਜਦੋਂ ਪਤਾ ਲੱਗਿਆ ਪੰਜਾਬ ਨੂੰ ਕਿ ਹਮਲਾ ਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ ਜੇ ਇਹੇ ਮਾਰੇਗੇ ਖੇਤੀ ਆਧਾਰ ਤੇ ਖੇਤੀ ਤੇ ਆਧਾਰ ਤੇ ਆ ਨਾ ਸਾਰਾ ਪੰਜਾਬ ਜੇ ਖੇਤੀ ਮਾਰੀ ਗਈ ਤੇ ਸਾਰੇ ਮਾਰੇ ਜਾਣਗੇ ਤਾਂ ਵਿਆਪਕ ਰੂਪ ਵਿੱਚ ਸਮਰਥਨ ਮਿਲ ਰਿਹਾ ਜੋ ਬੰਦ ਕਰਨ ਵਾਸਤੇ ਵੀ ਹੋਣਾ ਕੋਈ ਦੇਖੋ ਅਸੀਂ ਪ੍ਰਚਾਰ ਅੱਜ ਕਰ ਰਹੇ ਆਂ ਵੈਸੇ ਸਾਡੀਆਂ ਟੀਮਾਂ ਕੁੱਟਣ ਗਿਆ ਸਹਿਯੋਗ ਕਰਨ ਗਿਆ ਮੈਨੂੰ ਲੱਗਦਾ ਮੁਕੰਮਲ ਬੰਦ ਹੋਊਗਾ ਸਵੈ ਇੱਛਾ ਦੇ ਨਾਲ ਕੋ ਜਬਰਦਸਤੀ ਅਸੀਂ ਕਦੀ ਨਹੀਂ ਕਰਦੇ ਹੁੰਦੇ ਲਗਭਗ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਵੇਰੇ 7 ਤੋਂ ਲੈ ਕੇ ਸ਼ਾਮ 4 ਵਜੇ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋ ਅਸੀਂ ਕਰ ਰਹੇ ਹਾਂ ਬੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਬਾਰੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਕੋਲ ਜਵਾਬ ਮੰਗਿਆ ਕੱਲ੍ਹ ਦੇਖੋ ਕ੍ਰਿਟੀਕਲ ਹੈ ਉਹਨਾਂ ਦੀ ਸਿਹਤ ਬਾਕੀ ਹਾਕਮ ਜੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਨੂੰ ਉਲਝਾਉਣਾ ਚਾਹੁੰਦੇ ਨੇ ਅਦਾਲਤਾਂ ਤੇ ਮੋਢੇ ਤੇ ਰੱਖ ਕੇ ਜੋ ਉਹਨਾਂ ਦੇ ਮਨ 'ਚ ਹੈਗੀ ਆ ਪੰਜਾਬ ਸਰਕਾਰ ਕੇਂਦਰ ਕੋ ਘੱਟ ਨਹੀਂ ਗਈ ਤੇ ਕੇਂਦਰ ਪੰਜਾਬ ਕੋ ਘੱਟ ਨਹੀਂ ਗਿਆ ਸਾਰੀਆਂ ਸਰਕਾਰਾਂ ਉੱਤੇਦਾਰ ਹਮੇਸ਼ਾ ਕਹਿੰਦੇ ਵੀ ਆਪਾਂ ਪਹਿਲੀ ਕਿਸਾਨ ਆ ਬਾਅਦ ਨਹੀ ਨਹੀ ਉਹ ਗੱਲਾਂ ਕੀਤਾ ਕੁਛ ਨਹੀਂ ਹੁੰਦਾ ਜੀ ਕਹੇ ਲੋ ਕਿਸਾਨ ਆ ਜਿਹੜੇ ਇੱਧਰ ਭੱਜਦੇ ਆ ਚਲੋ ਕਨੌਰੀ ਬਾਰਡਰ ਹੱਕਾਂ ਦਾ ਚਲੇ ਜਾਣ ਮੈਨੀਆਂ ਦਾ ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ ਐਮਐਲਏ ਲੈ ਕੇ ਉਹ ਪੀਓ ਪੀਪੀਓ ਮੋ ਆਫਿਸ ਬੈਠਣਾ ਜਾ ਕੇ ਪ੍ਰਧਾਨ ਮੰਤਰੀ ਤੇ ਦਬਾਅ ਪਾਉਣ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਕਿ ਢੱਲੇਵਾਲ ਸਾਹਿਬ ਦੇ ਜੇ ਮਾਰਕ ਮਾਰ ਲਓ 19 ਹਿੰਦੀਆਂ ਉਹਨਾਂ ਦੇ ਖਰੀਦ ਦੇ ਨਾਲ ਤੇ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹਲਾਤਾਂ ਦੇ ਨਾਲ ਪੁੱਟਣਾ ਪਏਗਾ ਇਹ ਤੁਹਾਡੀ ਜਥੇਬੰਦੀਆਂ ਦੇ ਲੋਕ ਕਹਿ ਰਹੇ ਕੋਈ ਨਹੀਂ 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 ਕਰਨਾ ਚਾਹੀਦਾ ਤੁਸੀਂ ਇਹਨੂੰ ਕਿੱਦਾਂ ਵੇਖਦੇ ਮੈਨੂੰ ਨਹੀਂ ਲੱਗਦਾ ਪੰਜਾਬ ਨੇ ਬੜੇ ਦੌਰ ਦੇਖੇ ਆ ਠੀਕ ਆ ਪੰਜਾਬੀ ਬੜੇ ਪੀਸਫੁਲ ਆ ਸ਼ਾਂਤਮਈਆ ਬਾਈਬਲ ਕਲਾ ਗੋਲੀकांड ਹੋਇਆ ਸਭ ਤੋਂ ਵੱਡਾ ਸਿਕਾ ਉਹ ਆਪਣੇ ਰੋਸ ਵੀ ਜ਼ਾਹਰ ਕੀਤਾ ਇਹੋ ਜਿਹੇ ਹਾਲਾਤ ਨਹੀਂ ਹੈਗੇ ਜਿਵੇਂ ਦੂਜੇ ਡਬਲ ਇੰਚਰ ਵਾਲੀ ਸਰਕਾਰ ਤੇ ਹੁੰਦੇ ਆ ਤੋਂ ਬੜੇ ਬੜੇ ਪ੍ਰੋਟੈਸਟ ਹੋਇਆ ਕੁਝ ਵੀ ਹੋਊ ਪੰਜਾਬ ਨੇ ਸ਼ਾਂਤਮਈ ਰਹਿਣਾ ਉਹਨੂੰ ਡੈਮੋਕਰੇਟਿਕ ਤੌਰ ਤੇ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਵਾ ਇਹ ਸਰਕਾਰ ਵੀ ਦਿਖ ਰਹੀ ਆ ਜੇ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੋ ਪਰ ਐਸਕੇਮ ਨੇ ਤੁਹਾਨੂੰ ਕਿਉਂ ਸਬਰਸਨ ਨਹੀਂ ਦਿੱਤਾ ਦੋਵੇਂ ਦੋਵੇਂ ਫਾਰਮਾਂ ਦੋ ਗੱਲਾਂ ਮੈਂ ਇੰਨੀ ਕਹਿੰਦਾ ਇਹ ਤਾਂ ਐਸਕੇਮ ਦਾ ਸਕਦਾ ਪਰ ਐਸਕੇਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਆਉਣ ਵਾਲੇ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਹੈਗੇ